ਸਾਰੇ ਨਗਰ ਨਿਵਾਸੀਓ, ਗੁਰੂ ਘਰ ਦੇ ਵਿੱਚ ਸਾਰੇ ਇਕੱਤਰ ਹੋਏ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਖੁਸ਼ੀ ਹੋਈ ਹੈ ਵੈਸੇ ਕਿ ਥੋੜੇ ਸਮੇਂ ਦੇ ਵਿੱਚ ਹੀ ਤੁਹਾਡਾ ਤਕਰੀਬਨ ਨਗਰ ਹੈ ਜਿਹੜਾ ਉਹ ਇਕੱਠਾ ਹੋਇਆ। ਤੇ ਆਪਾਂ ਅੱਜ ਕਮੇਟੀ ਬਣਾਈ ਹੈ ਜਥੇਬੰਦੀ ਦੀ, ਤੇ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਤੇ ਅਪੀਲ ਵੀ ਕਰਦਾ ਵੀ ਆਪਾਂ ਜਿੰਨਾ ਚਿਰ ਸਾਰੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਕੋਈ ਗੱਲ ਨਹੀਂ ਬਣਦੀ। ਉਹਦੀ ਐਗਜ਼ਾਮਪਲ ਵੀ ਹੈ, ਜਦੋਂ ਦਿੱਲੀ ਮੋਰਚਾ ਲੱਗਿਆ 2020 ਦੇ ਵਿੱਚ, ਉਦੋਂ ਵੀ ਸਾਨੂੰ ਬੜਾ ਯਤਨ ਕਰਨਾ ਪਿਆ, ਜਥੇਬੰਦੀਆਂ ਇਕੱਠੀਆਂ ਨਹੀਂ ਸੀ ਹੁੰਦੀਆਂ, ਤੇ ਤੁਹਾਡੇ ਇਲਾਕੇ ਨੂੰ ਵੀ ਇਹ ਮਾਣ ਮਿਲਿਆ, ਤੁਹਾਡੇ ਇਲਾਕੇ ਨੂੰ ਵੀ ਇਹ ਮਾਣ ਮਿਲਿਆ ਸੀ ਕਿ ਆਪਾਂ ਇੱਥੋਂ ਚੱਲੇ 4 ਅਗਸਤ 2020 ਨੂੰ। ਮੈਂ ਆਪਣੇ ਇਲਾਕੇ 'ਚੋਂ ਬੰਦੇ ਇਕੱਠੇ ਕੀਤੇ ਕੁਝ ਤੇ ਜਥੇਬੰਦੀਆਂ ਨੂੰ ਇਕੱਠਿਆਂ ਕਰਨ ਵਾਸਤੇ ਅਸੀਂ ਪਹਿਲ ਕੀਤੀ। ਲੱਖੋਵਾਲ ਨੂੰ ਮਿਲੇ, ਚਲੋ ਉਹਨਾਂ ਨੇ ਤਾਂ ਸਹਿਮਤੀ ਜਾਂਦੇ ਦੇ ਦਿੱਤੀ। ਰਾਜੇਵਾਲ ਕਹਿਣ ਲੱਗਾ ਬਈ ਇਕੱਲੇ ਇਕੱਲੇ ਲੜੋ। ਉਹਨਾਂ ਦੀ ਜਥੇਬੰਦੀ ਵੱਡੀ ਸੀ, ਅਸੀਂ ਤਾਂ ਨਵੇਂ ਤੁਰੇ ਉਦੋਂ ਅਜੇ। ਪਹਿਲਾਂ ਮੈਂ ਅਕਾਲੀ ਦਲ 'ਚ ਰਿਹਾ ਸਾਰੀ ਜ਼ਿੰਦਗੀ। ਤੇ ਅਸੀਂ ਬੜਾ ਯਤਨ ਕੀਤਾ, ਉਹ ਕਹਿਣ ਲੱਗੇ ਨਹੀਂ, ਇਕੱਲੇ ਇਕੱਲੇ ਲੜਾਂਗੇ ਸਾਰੇ ਤੇ ਜਾਵਾਂਗੇ ਇਕੱਠੇ। ਅਸੀਂ ਕਿਹਾ ਵੀ ਨਹੀਂ, ਗੱਲ ਨਹੀਂ ਬਣਨੀ। ਚਲੋ ਉੱਥੋਂ ਅਸੀਂ ਵਾਪਸ ਆ ਗਏ। ਇੱਥੋਂ ਖਬਰਾਂ ਵੀਰੋ ਲਵਾ ਕੇ ਗਏ ਸੀ ਤੇ ਉੱਥੋਂ ਖਬਰਾਂ ਫਿਰ ਇੱਕ ਹਰਜਿੰਦਰ ਲਾਲ ਹੈ ਖੰਨੇ ਤੋਂ ਪੱਤਰਕਾਰ, ਬਹੁਤ ਤਗੜਾ ਜਰਨਲਿਸਟ ਆ ਉਹ, ਜੇ ਤੇ ਅਜੀਤ ਅਖਬਾਰ ਕੋਈ ਪੜ੍ਹਦਾ ਹੋਵੇ ਤੇ ਹਰ ਸ਼ੁੱਕਰਵਾਰ ਨੂੰ ਉਹਨਾਂ ਦਾ ਆਰਟੀਕਲ ਛਪਦਾ ਉਹਦੇ ਵਿੱਚ। ਉਹ ਇਹਦੇ ਸਾਨੂੰ ਸਹਿਯੋਗ ਕਰ ਰਹੇ ਸੀ। ਮੈਂ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਉਹਨਾਂ ਨੇ ਕਿਹਾ ਵੀ, ਕਹਿੰਦੇ ਸਾਡੇ ਕੋਲ ਲੱਖੋਵਾਲ ਦਾ ਪ੍ਰੈਸ ਨੋਟ ਆ ਗਿਆ। ਉਹਨਾਂ ਨੇ ਮੈਨੂੰ ਪੜ੍ਹਾਇਆ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਉਹ ਫਲਾਣੇ ਬੰਦੇ ਆਏ ਆ ਜਥੇਬੰਦੀ ਵਾਲੇ ਤੇ ਅਸੀਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਤੇ ਸਾਰਿਆਂ ਨੂੰ ਇਕੱਠਿਆਂ ਹੋਣਾ ਚਾਹੀਦਾ। ਉਹ ਖਬਰ ਅਗਲੇ ਦਿਨ ਛਪ ਗਈ, ਇੱਧਰੋਂ ਵੀ ਛਪ ਗਈਆਂ। ਮੈਨੂੰ ਮੁਕਤਸਰ ਤੋਂ ਫੋਨ ਆ ਗਿਆ ਜੀ 5 ਤਰੀਕ ਨੂੰ ਵੀ ਤੁਸੀਂ ਇੱਕ ਆਹ ਪ੍ਰੋਗਰਾਮ ਸ਼ੁਰੂ ਕੀਤਾ ਜਥੇਬੰਦੀਆਂ ਇਕੱਠਿਆਂ ਕਰਨ ਦਾ। ਮੈਂ ਕਿਹਾ ਹਾਂਜੀ ਕੀਤਾ। ਕਹਿੰਦੇ ਤੁਸੀਂ 7 ਤਰੀਕ ਨੂੰ ਲੁਧਿਆਣੇ ਆ ਜਾਓ, ਕਾਮਰੇਡਾਂ ਦਾ ਦਫ਼ਤਰ ਹੈ ਉੱਥੇ ਤੇ ਉਹਦੇ ਵਿੱਚ 11-12 ਜਥੇਬੰਦੀਆਂ ਨੇ। ਮੈਂ ਕਿਹਾ ਜੀ ਠੀਕ ਹੈ, ਅਸੀਂ ਉੱਥੇ ਚਲੇ ਗਏ। ਉੱਥੇ 10-11 ਜਥੇਬੰਦੀਆਂ ਸੀ, ਜਿਨ੍ਹਾਂ 'ਚ ਚਾਰ ਪੰਜ ਜਥੇਬੰਦੀਆਂ ਕਾਮਰੇਡਾਂ ਦੀਆਂ ਹਨ, ਜਿਨ੍ਹਾਂ ਦੇ ਵਿੱਚੋਂ ਕੁਲਵੰਤ ਸੰਧੂ ਉਹਨਾਂ ਦਾ ਆਗੂ ਸੀਗਾ ਫਗਵਾੜੇ ਤੋਂ। ਚਲੋ ਜਦੋਂ ਮੈਂ ਗਿਆ, ਜਾਂਦਿਆਂ ਨੂੰ ਵੇਟ ਹੀ ਕਰਦੇ ਸੀ ਤੇ ਗਏ ਸੀ, ਗੱਲਬਾਤ ਚੱਲੀ ਤੇ ਉਹਨਾਂ ਨੂੰ ਜਦੋਂ ਮੈਂ ਆਪਣੇ ਵਿਚਾਰ ਦੱਸੇ ਤਾਂ ਉਹ ਕਹਿਣ ਲੱਗੇ ਬਿਲਕੁਲ ਠੀਕ ਹੈ, ਪਰ ਇੱਕ ਗੱਲ ਦਾ ਆਪਾਂ ਨੂੰ ਕਰਨਾ ਪਊਗਾ। ਕਹਿੰਦੇ ਖਿਆਲ ਰੱਖਣਾ ਪਊਗਾ ਵੀ ਜਦੋਂ ਅੰਦੋਲਨ ਪੀਕ ਤੇ ਹੁੰਦਾ, ਸਰਕਾਰਾਂ ਸੱਦਦੀਆਂ ਨੇ, ਜਦੋਂ ਸਿਖਰ ਤੇ ਅੰਦੋਲਨ ਪਹੁੰਚਦਾ ਹੈ, ਫਿਰ ਸਰਕਾਰਾਂ ਬੁਲਾਉਂਦੀਆਂ ਨੇ ਗੱਲਬਾਤ ਵਾਸਤੇ ਤੇ ਉਦੋਂ ਆਪਾਂ ਦੋ ਚਾਰ ਬੰਦਿਆਂ ਦੀ ਇੱਕ ਕਮੇਟੀ ਬਣਾ ਕੇ ਭੇਜ ਦਿੰਦੇ ਆ। ਉਹ ਕਮੇਟੀ ਅੰਦਰ ਜਾ ਕੇ ਵਿਕ ਜਾਂਦੀ ਹੈ। ਜਦੋਂ ਕਮੇਟੀ ਵਿਕ ਜਾਂਦੀ ਹੈ, ਉਹ ਬਾਹਰ ਆਣ ਕੇ ਹੱਥ ਖੜਾ ਕਰ ਦਿੰਦੇ ਨੇ, ਹਾਂ ਜੀ ਹੋ ਗਿਆ, ਹੋ ਗਿਆ, ਦੁਨੀਆ ਉੱਠ ਕੇ ਚੱਲ ਜਾਂਦੀ ਹੈ। ਕੋਈ ਉਦੋਂ ਪੁੱਛਦਾ ਤਾਂ ਹੈ ਨਹੀਂ ਵੀ ਕੀ ਹੋਇਆ। ਠੀਕ ਹੈ ਜੀ, ਲਾਲਾ ਲਾਲਾ ਲੋਕ ਚਲੇ ਜਾਂਦੇ ਆ ਤੇ ਹੁੰਦਾ ਕੁਛ ਨਹੀਂ। ਇਹਦਾ ਹੱਲ ਕੀ ਹੋਊਗਾ? ਮੈਂ ਕਿਹਾ ਚਲੋ ਆਪਾਂ ਹੀ ਕਰਨਾ ਹੈ। ਉਹਦਾ ਹੱਲ ਉੱਥੇ ਨਿਕਲਿਆ ਵੀ ਜਿੰਨੀਆਂ ਜਥੇਬੰਦੀਆਂ ਹੋਣਗੀਆਂ ਸਾਰਿਆਂ ਦਾ ਇੱਕ ਇੱਕ ਜਾਊਗਾ।
ਵੀ ਜੇ ਇੱਕ ਇੱਕ ਜਾਊਗਾ ਤਾਂ ਸਾਰਿਆਂ ਦਾ, ਦੋ ਦੋ ਜਾਣਗੇ ਤਾਂ ਵੀ, ਮਤਲਬ ਬਰਾਬਰ ਸਾਰਿਆਂ ਦੇ ਜਾਣਗੇ, ਇਕੱਲਾ ਬੰਦਾ ਕੋਈ ਗੱਲ ਕਰਨ ਵਾਸਤੇ ਨਹੀਂ ਜਾਊਗਾ। ਉਹ ਐਸੀ ਮਜ਼ਬੂਤੀ ਹੋਈ, ਤੁਸੀਂ ਸਾਰਿਆਂ ਨੇ ਵੇਖਿਆ ਵੀ ਹੈ, ਸੁਣਿਆ ਵੀ ਹੈ, ਮੋਰਚੇ 'ਚ ਵੀ ਰਹੇ ਹੋ। ਦਿੱਲੀ ਦੀ ਕੇਂਦਰ ਸਰਕਾਰ ਦਾ ਪੂਰਾ ਜ਼ੋਰ ਇਸੇ ਗੱਲ ਤੇ ਅਖੀਰ ਤੱਕ ਲੱਗਾ ਰਿਹਾ ਵੀ ਛੋਟੀ ਕਮੇਟੀ ਬਣਾਓ ਜੀ, ਛੋਟੀ ਕਮੇਟੀ ਬਣਾਓ, ਹੁੰਦਾ ਰਿਹਾ ਨਾ ਇਹੋ ਕੁਛ।
ਇਹੀ ਗੱਲ ਕਹਿੰਦੇ ਰਹੇ।
ਉਹਨਾਂ ਨੂੰ ਪਤਾ ਵੀ ਥੋੜ੍ਹੇ ਬੰਦਿਆਂ ਨੂੰ ਖਰੀਦਣਾ ਬੜਾ ਸੌਖਾ ਹੁੰਦਾ। ਇਹ ਗੱਲ ਉੱਥੇ ਉਹਨਾਂ ਨੇ, ਕੁਲਵੰਤ ਨੇ ਕਹੀ, ਉਹ ਮਜ਼ਬੂਤ ਹੋ ਗਈ, ਇਹ ਛੋਟੀ ਕਮੇਟੀ ਨਾ ਬਣੀ ਤੇ ਇਕੱਠੇ ਰਹੇ ਸਾਰੇ ਤੇ ਤੁਹਾਡੀ ਜਿੱਤ ਹੋਈ। ਇਹ ਮੈਂ ਤਾਂ ਗੱਲ ਸੁਣਾ ਰਿਹਾ ਵੀ ਇਕੱਠਿਆਂ ਹੋਣ ਕਰਕੇ ਜਿੱਤ ਹੋ ਗਈ ਉਦੋਂ। ਜੇ ਇਕੱਠੇ ਨਾ ਹੁੰਦੇ ਮੁਸ਼ਕਲ ਸੀ। ਹੁਣ ਐਤਕਾਂ ਇਕੱਠੇ ਨਹੀਂ ਹੋ ਸਕੇ ਸਾਥੋਂ। ਯਤਨ ਐਤਕਾਂ ਵੀ ਬੜਾ ਕੀਤਾ ਹੈ, ਲਾਸਟ ਤੱਕ ਗੱਲ ਚੱਲਦੀ ਰਹੀ ਵੀ ਆਪਾਂ ਇਕੱਠੇ ਕਰ ਲਈਏ ਤਾਂ ਚੱਲੀਏ। ਨਾ ਇਕੱਠੇ ਹੋਣ ਕਰਕੇ ਅੱਡੋ ਅੱਡ ਧੱਕੇ ਖਾਂਦੇ ਫਿਰਦੇ ਆ, ਉਹ ਗੱਲ ਬਣਦੀ ਨਹੀਂ ਕੋਈ ਵੀ, ਹਨਾ? ਇਸ ਕਰਕੇ ਇਕੱਠੇ ਹੋਵੋ। ਜੇ ਨਗਰ ਤੋਂ ਆਪਾਂ ਚੱਲਣਾ ਤੇ ਨਗਰ ਇਕੱਠਾ ਹੋਵੇ, ਅਗਾਂਹ ਜ਼ੋਨ ਬਣ ਗਿਆ, ਜ਼ੋਨ ਵਾਲੇ ਇਕੱਠੇ ਹੋਣ, ਅਗਾਂਹ ਬਲਾਕ ਚਲਿਆ ਜਾਂਦਾ, ਜ਼ਿਲ੍ਹਾ ਚਲਿਆ ਜਾਂਦਾ, ਸਾਰੇ ਦੇ ਸਾਰੇ ਲੋਕ ਆਪਾਂ ਇਕੱਠੇ ਹੋਵਾਂਗੇ ਤੇ ਆਪਣੀ ਰਾਖੀ ਆਪ ਕਰੋ ਵਾਲੀ ਜਿਹੜੀ ਗੱਲ ਹੈ, ਉਹ ਆਪਾਂ ਨੂੰ ਕਰਨੀ ਪੈਣੀ ਹੈ। ਨਹੀਂ ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਡੰਗਰ ਤੋਂ ਚੋਰੀ ਲੈ ਗਏ, ਧੱਕੇ ਨਾਲ ਭਜਾ ਕੇ ਲੈ ਗਏ, ਹਨਾ? ਇੱਥੇ ਵੀ ਸਰਕਾਰਾਂ ਦੀਆਂ ਕਮਜ਼ੋਰੀਆਂ ਨੇ। ਸਾਨੂੰ ਅਸਲਾ ਕਿਉਂ ਨਹੀਂ ਦਿੰਦੀ ਸਰਕਾਰ? ਸਾਨੂੰ ਕਿਹੜੀ ਗੱਲ ਤੋਂ ਨਹੀਂ ਅਸਲਾ ਦਿੰਦੀ? ਅਸੀਂ ਆਪਣੀ ਰਾਖੀ ਨਾ ਕਰ ਲਈਏ? ਜਿਹੜਾ ਆਵੇ ਸਾਨੂੰ ਲੁੱਟ ਕੇ ਲੈ ਜਾਵੇ ਤੇ ਕੋਈ ਦਿੱਕਤ ਨਹੀਂ, ਬਾਅਦ ਚ ਲੱਗੇ ਫਿਰ ਉਹ ਅਸੀਂ ਥਾਣਿਆਂ ਦੇ ਮਗਰ। ਹੁਣ ਇਹ ਉਧਰ ਮੈਂ ਉਹਨਾਂ ਦੇ ਦੇਖ ਕੇ ਗਿਆ, ਜਿਹੜਾ ਲੈ ਗਏ ਇਹਨੂੰ ਤੋਂ ਲੁੱਟ ਕੇ, ਮੈਂ ਉੱਥੇ ਬੈਠੇ ਫੋਨ ਕੀਤਾ ਥਾਣੇ ਨੂੰ, ਮੈਂ ਕਿਹਾ ਜੀ ਇਹਨਾਂ ਨੇ ਰਪਟ ਕਰਾਉਣ ਦੀ ਲਿਖਾਈ ਹੈ, ਕੋਈ ਬੰਦਾ ਪਹੁੰਚਿਆ ਨਹੀਂ ਇੱਥੇ ਕੋਈ। ਉਦੋਂ ਇੱਕ ਥਾਣੇਦਾਰ ਆ ਗਿਆ, ਹਾਂ ਜੀ ਆ ਰਿਹਾ ਜੀ, ਆ ਰਿਹਾ, ਘੱਲ ਦਿੱਤਾ ਸੀ। ਇੱਕ ਆ ਗਿਆ, ਉਹ ਪਤਾ ਨਹੀਂ ਕੀ ਮਾੜਾ ਮੋਟਾ ਵੇਖ ਵੂਖ ਕੇ ਮੌਕਾ ਚਲਿਆ ਗਿਆ। ਉਦੋਂ ਬਾਅਦ।